ਪਿੰਡਾਂ ਵਿੱਚ ਬਿਜਲੀ ਦੀ ਸਪਲਾਈ ਤੋਂ ਪ੍ਰੇਸ਼ਾਨ ਕਿਸਾਨਾਂ ਨੇ ਲਗਾਇਆ ਬਿਜਲੀ ਦਫ਼ਤਰ ਅੱਗੇ ਧਰਨਾ। ਫਿਲੌਰ, ਸਤਾਈ ਜੁਲਾਈ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਅਮਰੀਕ ਸਿੰਘ ਅਤੇ ਇਲਾਕੇ ਦੇ ਕਿਸਾਨਾਂ ਵੱਲੋਂ ਝੋਨੇ ਦੇ ਸੀਜ਼ਨ ਵਿੱਚ ਬਿਜਲੀ ਦੀ ਮਾੜੀ ਸਪਲਾਈ ਕਾਰਨ ਬਿਜਲੀ ਦੇ ਲੱਗ ਰਹੇ ਲੰਬੇ-ਲੰਬੇ ਕੱਟਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਬਿਜਲੀ ਦਫ਼ਤਰ ਬੰਸੀਆਂ ਟੱਕ ਮੂਹਰੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਕਿਸਾਨਾਂ ਨੇ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਬਿਜਲੀ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਕੇ ਅੱਠ ਘੰਟੇ ਬਿਜਲੀ ਦਿੱਤੀ ਜਾਵੇ, ਜਿਸ ਨਾਲ ਨਾ ਤਾਂ ਟਰਾਂਸਫਾਰਮਰ ਗਰਮ ਹੋਵੇਗਾ ਅਤੇ ਨਾ ਹੀ ਕੋਈ ਹੋਰ ਨੁਕਸਾਨ ਹੋਵੇਗਾ। ਉਨ੍ਹਾਂ ਕਿਹਾ ਕਿ ਝੋਨੇ ਦੇ ਸੀਜ਼ਨ ਵਿੱਚ ਬਿਜਲੀ ਦੇ ਕੱਟਾਂ ਤੋਂ ਤੰਗ ਪਰੇਸ਼ਾਨ ਹੋ ਕੇ ਇਹ ਧਰਨਾ ਲਗਾਇਆ ਗਿਆ ਹੈ। ਉਨ੍ਹਾਂ ਕਿਹਾ ਕਿ ਸਾਨੂੰ ਅੱਠ ਘੰਟੇ ਨਿਰਵਿਘਨ ਬਿਜਲੀ ਸਪਲਾਈ ਦਿੱਤੀ ਜਾਵੇ। ਉਨ੍ਹਾਂ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਮਜਬੂਰ ਹੋ ਕੇ ਫਿਲੌਰ ਨਵਾਂ ਸ਼ਹਿਰ ਸੜਕ ਤੇ ਜਾਮ ਕਰਨ ਲਈ ਮਜਬੂਰ ਹੋਵਾਂਗੇ। ਇਸ ਮੌਕੇ ਜਰਨੈਲ ਸਿੰਘ ਮੋਤੀਪੁਰ, ਹਰਜੀਤ ਸਿੰਘ, ਸ਼ਿੰਗਾਰਾ ਸਿੰਘ, ਬਲਕਾਰ ਸਿੰਘ, ਹਰਜੀਤ ਸਿੰਘ, ਬਲਵੀਰ ਸਿੰਘ, ਕਮਲਜੀਤ ਸਿੰਘ ਅਤੇ ਹੋਰ ਕਿਸਾਨ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਮੈਂ ਅਮਰੀਕ ਸਿੰਘ, ਜ਼ਿਲ੍ਹਾ ਪ੍ਰਧਾਨ ਜਲੰਧਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਜਿਹੜਾ ਕੁਝ ਸਮੇਂ ਤੋਂ ਬਿਜਲੀ ਦਾ ਜਿਹੜਾ ਕਾਰਗੁਜ਼ਾਰੀ ਮਾੜੀ ਚੱਲ ਰਹੀ ਆ, ਅਸੀਂ ਬਿਜਲੀ ਇੱਥੇ ਅੱਗੇ ਇੱਕ ਆਪਣਾ ਰੋਸ ਪ੍ਰਦਰਸ਼ਨ ਕੀਤਾ ਹੈ। ਰੋਸ ਪ੍ਰਦਰਸ਼ਨ ਕੀਤਾ ਵੀ ਜਿਹੜੀ ਸਾਡੀ ਸਰਕਾਰ ਨਾਲ ਕਮਿਟਮੈਂਟ ਹੋਈ ਆ, ਵਾਅਦਾ ਹੋਇਆ ਵੀ ਸਾਨੂੰ ਅੱਠ ਘੰਟੇ ਲਾਈਟ ਲਗਾਤਾਰ ਨਿਰਵਿਘਨ ਦਿੱਤੀ ਜਾਵੇ, ਸਰਕਾਰ ਉਸ ਵਾਅਦੇ ਤੋਂ ਭੱਜਦੀ ਆ।
ਹੂੰ ਹੂੰ
ਸਾਨੂੰ ਅੱਠ ਘੰਟੇ ਲਾਈਟ ਪੂਰੀ ਲਗਾਤਾਰ ਨਹੀਂ ਮਿਲ ਰਹੀ।
ਹੂੰ
ਛੇ ਘੰਟੇ ਦੇ ਰਹੇ ਆ, ਉਹ ਵੀ ਦੋ ਘੰਟੇ ਕਦੇ, ਤਿੰਨ ਘੰਟੇ ਕਦੇ, ਕਦੇ ਘੰਟਾ ਕਦੇ।
ਹੂੰ
ਅੱਜ ਇਹ ਜਿਹੜਾ ਧਰਨਾ ਦਿੱਤਾ ਗਿਆ ਇੱਥੇ, ਇਹ ਕੋਈ ਬਾਂਸੀਆਂ ਗ੍ਰਿਡ ਲਈ, ਅੱਪਰੇ ਲਈ ਨਹੀਂ, ਇਹ ਸਾਰੇ ਪੰਜਾਬ ਦੇ ਵਿੱਚ ਇਹ ਸਮੱਸਿਆ।
ਹੂੰ ਹੂੰ
ਅੱਜ ਇਹ ਇੱਥੋਂ ਜੜ ਲਾਈ ਅਸੀਂ, ਇਹ ਹੁਣ ਅੱਗੇ ਤੁਰਨੀ ਆ।
ਹੂੰ।
ਕੱਲ੍ਹ ਨੂੰ ਪਤਾ ਨਹੀਂ ਕਿੰਨੇ ਧਰਨੇ ਲੱਗਣੇ ਹੋਰ। ਇਸ ਕਰਕੇ ਅੱਜ ਸਾਨੂੰ ਜਿਹੜੇ ਸ- ਅ, ਉੱਚ ਅਧਿਕਾਰੀ ਅਫਸਰ ਆਏ ਸੀਗੇ, ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਗਿਆ।
ਠੀਕ ਹੈ।
ਉਹਨੇ ਸਾਨੂੰ ਵਿਸ਼ਵਾਸ ਦਿਵਾਇਆ ਮਾਈਕ ਤੇ ਖੜ ਕੇ ਤੁਹਾਡੇ ਕੋਲ ਰਿਕਾਰਡ ਆ ਵੀ ਜਿਹੜੀ ਤੁਹਾਡੀ ਅੱਠ ਘੰਟੇ ਬਿਜਲੀ ਆ, ਉਹ ਅਸੀਂ ਨਿਰਵਿਘਨ ਦੇਵਾਂਗੇ, ਹਾਂ, ਅਗਰ ਨਾ ਦਊਗੇ ਫਿਰ ਜਿਹੜੀ ਇਹ ਧਰਨਾ ਅੱਜ ਸ਼ਾਂਤਮਈ ਸੀ, ਇਹਦੀ ਜਿਹੜੀ ਅਗਲੀ ਧਰਨੇ ਦੀ ਰੂਪ ਰੇਖਾ ਉਹ ਹੋਰ ਹੋਊਗੀ।
ਹੂੰ ਨਿਰਵਿਘਨ ਦਿੱਤੀ ਜਾਵੇਗੀ। ਹੂੰ
ਇਸ ਕਰਕੇ ਅੱਜ ਵੀ ਪੰਜਾਬ ਸਰਕਾਰ ਨੂੰ ਔਰ ਬਿਜਲੀ ਬੋਰਡ ਨੂੰ ਵਾਰਨਿੰਗ ਵੀ ਦਿੰਦੇ ਆ, ਬੇਨਤੀ ਵੀ ਕਰਦੇ ਆ ਵੀ ਕਿਸਾਨਾਂ ਨੂੰ ਉਹਨਾਂ ਦੀ ਮ- ਹੱਕ ਅਨੁਸਾਰ, ਮੰਗ ਨਹੀਂ, ਹੱਕ ਅਨੁਸਾਰ ਜੋ ਤੁਹਾਡਾ ਵਾਅਦਾ ਅੱਠ ਘੰਟੇ ਦਾ, ਉਹ ਲਗਾਤਾਰ ਚੌਵੀ ਘੰਟੇ ਟੂਰਾਂ ਦੀ ਲਾਈਟ ਦਿਓ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆ। ਤੇ ਪਹਿਲਾਂ ਤਾਂ ਇਹ ਮੈਂ ਭਾਰਤੀ ਕਿਸਾਨ ਯੂਨੀਅਨ ਅਹ, ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਬਹੁਤ ਹੀ ਸ਼ਾਂਤੀਪੂਰਵਕ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਰੱਖੀਆਂ ਨੇ। ਤੇ ਇਹਦੇ ਵਿੱਚ ਜਿਹੜੀ ਹੈਗੀ ਆ ਬੇਸਿਕ ਇਹਨਾਂ ਦੀ ਮੰਗ ਸਾਰੀ ਜਿਹੜੀ ਰੱਖੀ ਗਈ ਹੈ ਕਿ ਅੱਠ ਘੰਟੇ ਬਿਜਲੀ ਦੀ ਸਪਲਾਈ ਦੇ ਬਾਰੇ ਦੇ ਵਿੱਚ ਹੈਗੀ ਆ, ਕਿਉਂਕਿ ਪਾਵਰ ਦੀ ਸ਼ਾਰਟੇਜ ਹੋਣ ਦਾ ਨਹੀਂ ਹੈਗਾ ਕਾਰਨ, ਕਿਉਂਕਿ ਗ੍ਰਿਡ ਜਿਹੜੇ ਹੈਗੇ ਆ ਮੰਗ ਦੇ ਕਾਰਨ ਸਾਰੇ ਗ੍ਰਿਡ ਦੇ ਜਿਹੜੇ ਓਵਰਲੋਡ ਹੋ ਰਹੇ ਨੇ, ਉਹਦਾ ਕਰਕੇ ਕੁਝ ਕੱਟ ਲੱਗ ਰਹੇ ਨੇ, ਜਿਹਦੇ ਕਰਕੇ ਅੱਠ ਘੰਟੇ ਪੂਰੀ ਸਪਲਾਈ ਨਹੀਂ ਦਿੱਤੀ ਜਾ ਰਹੀ। ਤੇ ਇਹਨਾਂ ਦੀ ਮੰਗ ਜਿਹੜੀ ਹੈਗੀ ਉਹ ਪਹਿਲਾਂ ਹੀ ਆਲਰੇਡੀ ਵੀ ਅੱਠ ਘੰਟੇ ਦੀ ਸਪਲਾਈ ਜਿਹੜੀ ਹੈਗੀ ਆ ਪੂਰੀ ਕਰਨ ਦੇ ਲਈ ਉਹ ਪਹਿਲਾਂ ਹੀ ਹਾਇਰ ਅਥਾਰਟੀ ਤੱਕ ਪਹੁੰਚਾਈ ਜਾ ਚੁੱਕੀ ਆ। ਤੇ ਅੱਜ ਇਹਨਾਂ ਦੀ ਅਹ, ਪ੍ਰਧਾਨ ਜੀ ਵੱਲੋਂ ਇੱਕ ਹੋਰ ਸੁਜੈਸ਼ਨ ਦਿੱਤੀ ਗਈ ਹੈ ਵੀ ਸਾਡੇ ਤਿੰਨ ਗਰੁੱਪ ਜਿਹੜੇ ਹੈਗੇ ਪਹਿਲਾਂ ਦੀ ਤਰ੍ਹਾਂ ਹੀ ਕਰ ਦਿੱਤੇ ਜਾਣ। ਇਹ ਮੰਗ ਵੀ ਜਿਹੜੀ ਹੈਗੀ ਆ ਉਹ ਅਹ, ਹੁਣੇ ਹੀ ਥੋੜੀ ਦੇਰ ਦੇ ਵਿੱਚ ਹੀ ਜਿਹੜੀ ਹੈਗੀ ਆ ਹਾਇਰ ਅਥਾਰਟੀ ਨੂੰ ਜਿਹੜੀ ਹੈਗੀ ਆ ਕਨਵੇ ਕਰ ਦਿੱਤੀ ਜਾਵੇਗੀ ਕਿ ਪਹਿਲਾਂ ਦੀ ਤਰ੍ਹਾਂ ਹੀ ਜਿਹੜੇ ਹੈਗੇ ਆ ਜਿੱਥੇ ਤਿੰਨ ਗਰੁੱਪ ਜਿਹੜੇ ਚੱਲ ਸਕਦੇ ਨੇ ਉੱਥੇ ਤਿੰਨ ਗਰੁੱਪਾਂ ਦੇ ਵਿੱਚ ਸਪਲਾਈ ਕਰ ਦਿੱਤੀ ਜਾਵੇ, ਤਾਂ ਜੋ ਕਿ ਜਿਹੜੀ ਹੈਗੀ ਆ ਨਿਰਵਿਘਨ ਤੇ ਅੱਠ ਘੰਟੇ ਦੀ ਸਪਲਾਈ ਜਿਹੜੀ ਹੈਗੀ ਆ ਉਹ ਕੰਪਲੀਟ ਮੁਹੱਲਾ ਮੁਹੱਈਆ ਕਰਵਾਈ ਜਾ ਸਕੇ। ਤੇ ਮੇਰੇ ਵੱਲੋਂ ਜਿਹੜਾ ਹੈਗਾ ਇਹੀ ਤੁਹਾਨੂੰ ਅਹ, ਬੇਨਤੀ ਹੈ ਕਿ ਜਿਹੜਾ ਸੰਜਮ ਬਣਾਏ ਰੱਖੋ, ਕਿਉਂਕਿ ਇਹਦਾ ਜਿਹੜਾ ਮਸਲੇ ਦਾ ਹੱਲ ਜਿਹੜਾ ਹੈਗਾ ਉਹ ਜਲਦੀ ਹੀ ਕਰ ਦਿੱਤਾ ਜਾਏਗਾ। ਤੇ ਤੁਹਾਡੀ ਜਿਹੜੀ ਮੰਗ ਹੈਗੀ ਆ ਅੱਠ ਘੰਟੇ ਦੀ ਸਪਲਾਈ ਜਿੱਥੇ ਤਿੰਨ ਗਰੁੱਪ ਚੱਲ ਸਕਦੇ ਨੇ, ਉਹ ਹੁਣੇ ਹੀ ਵਿਦਨ ਦਸ ਮਿੰਟ ਦੇ ਵਿੱਚ ਵਿੱਚ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਕਨਵੇ ਜਿਹੜੀ ਹਾਇਰ ਅਥਾਰਟੀ ਨੂੰ ਕਰ ਦਿੱਤੀ ਜਾਵੇਗੀ। ਤੇ ਆ ਇਹੀ ਆਸ਼ਾ ਕਰਦੇ ਆ ਕਿ ਜਿਹੜੀ ਸਪਲਾਈ ਜਿਹੜੀ ਹੈਗੀ ਆ ਉਹ ਤੁਹਾਨੂੰ ਜਿਹੜੀ ਅੱਠ ਘੰਟੇ ਜਿਹੜੀ ਹੈਗੀ ਆ ਪੂਰੇ ਸੀਜ਼ਨ ਦੇ ਦੌਰਾਨ ਅਹ, ਪੂਰੀ ਮਿਲੇਗੀ। ਧੰਨਵਾਦ।